ਰਾਤ ਦੇ ਗਿਆਰਾਂ ਵਜੇ ਸਾਨੂੰ ਕੱਢਿਆ, ਲਾਈ ਲੱਗ ਮੁੰਡਾ ਮੂਰਖ ਹੈ। ਹਾਂਜੀ, ਸੁਣਦੀ ਨਹੀਂ ਸੀ ਬੱਚੇ ਕੋਈ ਗੌਰਮੈਂਟ। ਬੱਚਾ ਅਸੀਂ ਤਾਂ ਕਹਿੰਦੇ ਵੀ ਉਹਦਾ ਹੱਕ ਉਹਨੂੰ ਮਿਲ ਜੇ, ਸਾਡਾ ਸਾਨੂੰ ਮਿਲ ਜੇ। ਉਹ ਸਰਦਾਰ ਨੇ ਧੱਕੇ ਦੇ ਕੇ ਕੱਢਿਆ ਰਾਤ ਦੇ ਗਿਆਰਾਂ ਵਜੇ। ਕਹਿੰਦਾ ਮੈਂ ਵੱਢ ਕੇ ਮਾਰ ਦੂੰ, ਨਹਿਰ 'ਚ ਸਿੱਟ ਦੂੰਗਾ।
ਅਤੇ ਮੇਰੇ ਪਿਓ ਨੂੰ ਵੀ ਬਹੁਤ ਕੁੱਟਦਾ ਰਿਹਾ ਜੀ, ਸਾਨੂੰ ਤਿੰਨਾਂ ਨੂੰ ਬੰਨ੍ਹ ਵੀ ਦਿੰਦਾ ਹੁੰਦਾ ਸੀ, ਬੰਨ੍ਹ ਕੇ ਵੀ ਕੁੱਟਦਾ ਰਿਹਾ। ਕੰਮ ਚੌਗਣਾ ਕਰਾਉਣਾ। ਮੇਰੀ ਆਤਮਾ ਨੂੰ ਸ਼ਾਂਤੀ ਨਾ ਮਿਲੇ, ਮੈਂ ਪ੍ਰੇਤ ਬਣ ਕੇ ਉਸ ਘਰੇ ਆਵਾਂ, ਇੰਨਾ ਮੇਰਾ ਉਸ ਘਰ ਨਾਲ ਮੋਹ ਹੈ ਜੀ। ਇੱਥੇ ਬਚਪਨ ਦੇ ਵਿੱਚ ਤਾਂ ਸਿਵਿਆਂ ਤੋਂ ਡਰ ਲੱਗਦਾ ਹੁੰਦਾ ਸੀ, ਹੁਣ ਪਿੰਡ ਦੇ ਸਿਵਿਆਂ ਦਾ ਵੀ ਮੋਹ ਹੁੰਦਾ।
ਜੱਟਾ ਤੇਰੀ ਜ਼ਿੰਦਗੀ ਦੀ ਤਸਵੀਰ ਬਦਲਦੀ ਨਹੀਂ, ਜੱਟਾ ਤੇਰੀ ਜ਼ਿੰਦਗੀ ਦੀ ਤਸਵੀਰ ਬਦਲਦੀ ਨਹੀਂ। ਸਰਕਾਰ ਬਦਲ ਜਾਂਦੀ ਏ ਪਰ ਤਕਦੀਰ ਬਦਲਦੀ ਨਹੀਂ। ਸਰਕਾਰ ਬਦਲ ਜਾਂਦੀ ਏ ਪਰ ਤਕਦੀਰ ਬਦਲਦੀ ਨਹੀਂ।
ਜੱਟਾ ਤੇਰੀ ਜੂਨ ਬੁਰੀ। ਦੋਸਤੋ, ਇਹ ਪ੍ਰੋਗਰਾਮ ਅਸੀਂ ਕਿਸਾਨੀ ਦੇ ਨਾਲ ਤੇ ਜਵਾਨੀ ਦੇ ਨਾਲ ਜੁੜੇ ਹੋਏ ਸਾਰੇ ਮੁੱਦਿਆਂ ਨੂੰ ਲੈ ਕੇ ਕਰਦੇ ਰਹੇ ਹਾਂ ਤੇ ਹੁਣ ਫੇਰ ਇਹਦੀ ਲੋੜ ਮਹਿਸੂਸ ਹੁੰਦੀ ਹੈ ਤੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਅੱਜ ਮੁਕਤਸਰ ਸਾਹਿਬ ਦਾ ਪਿੰਡ Alamwala ਹੈ, ਇੱਥੇ ਅਸੀਂ ਪਹੁੰਚੇ ਹੋਏ ਹਾਂ। ਇੱਥੇ ਇੱਕ ਪਰਿਵਾਰ ਦੀ ਵਿੱਥ ਹੈ ਜਿਹੜੀ ਉਹ ਬਾਕੀਆਂ ਦੇ ਨਾਲੋਂ ਹਟਵੀਂ ਹੈ। ਵੈਸੇ ਤਾਂ ਕਿਸਾਨੀ ਹੋਵੇ ਜਾਂ ਜਵਾਨੀ ਹੋਵੇ, ਸਾਰਿਆਂ ਦੇ ਹਾਲ ਇਹੋ ਜਿਹੇ ਹੁੰਦੇ ਆ। ਇੱਥੇ ਇੱਕ ਪਾਸੇ ਮਾਤਾ ਭਗਵਾਨ ਕੌਰ ਮੇਰੇ ਨਾਲ ਸ਼ਾਮਲ ਹੈ ਤੇ ਦੂਸਰੇ ਪਾਸੇ ਇਹਨਾਂ ਦਾ ਸੱਠ ਪਰਸੈਂਟ ਹੈਂਡੀਕੈਪ ਪੁੱਤ ਰਾਜ ਸਿੰਘ ਹੈ। ਸਥਿਤੀ ਜਿਵੇਂ ਮੈਨੂੰ ਪਤਾ ਲੱਗੀ ਹੈ ਤੇ ਜਿਵੇਂ ਅਸੀਂ ਪਿੰਡ 'ਚੋਂ ਜਾ ਕੇ ਪਤਾ ਕਰੀ ਹੈ, ਉਹਦੇ ਮੁਤਾਬਕ ਇਹ ਹੈ ਕਿ ਮਾਤਾ ਜੀ ਦੇ ਦੋ ਪੁੱਤ ਨੇ, ਇੱਕ ਧੀ ਹੈ, ਧੀ ਵਿਆਹੀ ਹੋਈ ਸੀ ਤੇ ਪੁੱਤ ਵੀ ਵਿਆਹਿਆ ਹੋਇਆ ਸੀ, ਇਹ ਕੁਆਰੇ ਹੈ। ਤੇ ਇੱਕ ਪੁੱਤ ਨੇ ਸਭ ਕੁਛ ਆਪਦੇ ਹੱਥ ਹੇਠ ਕਰ ਲਿਆ ਤੇ ਇਹਨਾਂ ਨੂੰ ਕਰਤਾ ਘਰੋਂ ਬਾਹਰ। ਹੁਣ ਕਹਾਣੀ ਕੀ ਹੈ ਕਿ ਅਸੀਂ ਤੁਹਾਡੇ ਸਾਹਮਣੇ ਗੱਲ ਰੱਖੀ ਹੈ, ਇਹਨਾਂ ਨੇ ਕਿੱਥੋਂ ਕਿੱਥੋਂ ਤੱਕ ਗੱਲ ਰੱਖੀ ਸਾਨੂੰ ਨਹੀਂ ਪਤਾ। ਜਾਣਾਂਗੇ ਕਹਾਣੀ ਦੇ ਵਿੱਚ ਸੱਚ ਕੀ ਹੈ, ਤੱਥ ਕੀ ਨੇ, ਦਿਖਾਉਣ ਦਾ ਯਤਨ ਕਰਾਂਗੇ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਵੀ ਵਾਅਦਾ ਹੈ ਕਿ ਵਕੀਲਾਂ ਦੀਆਂ ਟੀਮਾਂ ਸਾਡੇ ਕੋਲੇ ਹੈਗੀਆਂ, ਹੋਰ ਬਥੇਰੀਆਂ ਧਿਰਾਂ ਸਾਡੇ ਕੋਲੇ ਹੈਗੀਆਂ, ਇਹੋ ਜਿਹੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਅਸੀਂ ਜੁੜਾਂਗੇ, ਅਸੀਂ ਤੁਰਾਂਗੇ। ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ ਜੀ।
ਅ, ਤੁਹਾਡਾ ਨਾਮ ਭਗਵਾਨ ਕੌਰ?
ਹਾਂਜੀ ਬੇਟਾ।
ਤੇ ਕਿੰਨਾ ਕੁ ਚਿਰ ਹੋ ਗਿਆ ਇਸ ਪਿੰਡ 'ਚ ਜਦੋਂ ਵਿਆਹ ਕੇ ਆਏ ਸੀ ਤੁਸੀਂ?
ਅਸੀਂ ਪੰਦਰਾਂ ਦੇ ਸੀ ਬੱਚਾ।
ਅੱਛਾ।
ਹਾਂਜੀ।
ਤੇ ਪੇਕੇ ਤੁਹਾਡੇ?
ਬੋਹੜ ਵਾਲੇ ਚੱਕ, ਚੱਕ ਬਖਤੂ ਬੋਹੜ ਵਾਲੇ, ਡਿਸਟ੍ਰਿਕਟ ਬਠਿੰਡਾ।
ਅੱਛਾ। ਅੱਛਾ, ਬਠਿੰਡਿਓਂ ਇੱਧਰ ਰਿਸ਼ਤਾ ਹੋ ਗਿਆ।
ਹਾਂਜੀ ਬੇਟਾ, ਭੈਣ ਸੀਗੇ ਇੱਥੇ।
ਅੱਛਾ, ਤੇ ਉਦੋਂ ਫਿਰ ਹਾਲਾਤ ਕਿਹੋ ਜਿਹੇ ਸੀ ਘਰ ਦੇ?
ਇਹ ਬੱਚੇ ਸ਼ੁਰੂ ਤੋਂ ਮਾੜੇ ਸੀਗੇ ਹਾਲਾਤ।
ਅੱਛਾ, ਜ਼ਮੀਨ ਕਿੰਨੀ ਕੁ ਹੈ?
ਹਾਂ, ਜ਼ਮੀਨ ਬੱਚਾ ਵੀਹ ਕਿੱਲੇ ਸੀ।
ਅੱਛਾ, ਵੀਹ ਕਿੱਲੇ ਜ਼ਮੀਨ ਸੀ।
ਹਾਂਜੀ।
ਫਿਰ ਗਾਂਹ ਤੁਹਾਡੇ ਕਿੰਨੇ ਬੱਚੇ ਹੋਏ?
ਸਾਡੇ ਤਿੰਨ ਬੱਚੇ ਹੋਏ ਬੱਚਾ, ਅਤੇ ਦੋ ਦਿਓਰ ਸਾਡੇ ਕੁਮਾਰੇ ਮਰ ਗਏ ਸੀ, ਉਹਨਾਂ ਦੀ ਜ਼ਮੀਨ ਫਿਰ ਦੋ ਥਾਈਂ ਹੋ ਗਈ ਦਸ ਦਸ ਕਿੱਲੇ।
ਅੱਛਾ ਜੀ। ਉਹ ਵੀ ਤੁਹਾਨੂੰ ਆ ਗਈ।
ਹਾਂਜੀ ਬੱਚੇ।
ਅਤੇ ਸਾਰੀ ਵੀਹ ਕਿੱਲੇ ਬਣ ਗਈ
ਹਾਂ ਬੱਚਾ, ਸਾਰੀ ਵੀਹ ਕਿੱਲੇ ਸੀ।
ਉਦੋਂ?
ਹਾਂਜੀ ਬੱਚੇ।
ਅਤੇ ਤੁਹਾਡੇ ਦੋ ਪੁੱਤ ਨੇ?
ਹਾਂਜੀ, ਇੱਕ ਲੜਕੀ ਹੈ, ਵੱਡੀ ਵੱਡੀ ਲੜਕੀ ਹੈ, ਉਹਦੇ ਛੋਟਾ ਤਾਰ ਹੈ, ਉਹਦੇ ਛੋਟਾ ਰਾਜ ਹੈ।
ਅੱਛਾ। ਅਤੇ ਹੁਣ ਕੀ ਮਸਲਾ ਹੈ ਕਿ ਤੁਸੀਂ ਤਾਂ ਬੇਘਰ ਹੋ?
ਹਾਂ ਬੱਚਾ, ਅਸੀਂ ਤਾਂ ਬੇਘਰ ਹੀ ਹੈ।
ਇਹ ਕਿਉਂ ਹੋਇਆ ਜੀ?
ਬੇਟਾ ਜੀ, ਮਤਲਬ ਮੁੰਡਾ ਇੱਦਾਂ ਦਾ ਹੀ ਹੈ, ਰਾਤ ਦੇ ਗਿਆਰਾਂ ਵਜੇ ਸਾਨੂੰ ਕੱਢਿਆ, ਲਾਈ ਲੱਗ ਮੁੰਡਾ ਮੂਰਖ ਹੈ।
ਕਿੰਨਾ ਕੁ ਚਿਰ ਹੋ ਗਿਆ ਮਾਤਾ ਇਹ ਘਟਨਾ ਨੂੰ?
ਮੈਨੂੰ ਤਾਂ ਬੱਚਾ ਘੱਟ ਜ਼ਿਆਦਾ, ਕਾਕੇ ਨੂੰ ਪੁੱਛ ਲਓ ਤੁਸੀਂ ਮੈਨੂੰ।
ਊਂ ਵੀ ਸਾਲ, ਪੰਜ ਸਾਲ, ਸੱਤ ਸਾਲ, ਮਹੀਨੇ ਕੁਛ?
ਬੱਚਾ ਚਾਲੀ ਹੋਣ ਵਾਲੇ ਨੂੰ।
ਅੱਛਾ, ਇੰਨੇ ਚਿਰ ਤੇ ਘਰੋਂ ਬਾਹਰ ਹੋ?
ਹਾਂਜੀ ਹਾਂ।
ਅਤੇ ਫਿਰ ਤੁਸੀਂ ਰਹਿੰਦੇ ਕਿੱਥੇ ਰਹੇ ਹੋ ਮਾਤਾ?
ਬੱਚਾ ਲੋਕਾਂ ਦਾ ਕੰਮ ਕਰਦੇ ਆ।
ਹੂੰ ਹੂੰ।
ਹਾਂਜੀ।
ਕਿਉਂਕਿ ਜਿਹੜੇ ਵੇਲੇ ਮੈਂ ਅੱਜ ਵੀ ਹੁਣ ਤੁਹਾਨੂੰ ਆ ਕੇ ਮਿਲਿਆ ਸੀ ਤਾਂ ਤੁਸੀਂ ਪਿੰਡ ਦੇ ਸਰਪੰਚਾਂ ਦੇ ਘਰੇ ਸੀ, ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ, ਹੈ ਨਾ?
ਹਾਂਜੀ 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 ਹਾਂਜੀ।
ਅਤੇ ਉਹਨਾਂ ਦੇ ਘਰੇ ਵੀ ਆਉਂਦੇ ਜਾਂਦੇ ਰਹਿੰਦੇ ਹੋ ਪਹਿਲਾਂ?
ਆਉਂਦੇ ਜਾਂਦੇ ਰਹਿੰਦੇ ਸੀ ਬੱਚੇ।
ਇਸ ਪਿੰਡ 'ਚ ਕਿੰਨਾ ਕੁ ਆਉਣੇ ਜਾਂਦੇ ਹੋ ਹੁਣ ਤੁਸੀਂ?
ਬਸ ਇਹਨਾਂ ਦੇ ਘਰੇ ਆਉਂਦੇ ਸੀ ਬੱਚਾ, ਹੋਰ ਨਹੀਂ ਸੀ ਕਿਸੇ ਦੇ ਘਰੇ ਜਾਂਦੇ।
ਅਤੇ ਹੁਣ ਕਿੱਥੇ ਰਹਿੰਦੇ ਹੋ ਜੀ ਫਿਰ?
ਹੁਣ ਫਿਰ ਬੱਚਾ ਕਦੇ ਪਹਾੜਾਂ ਚਲੇ ਜਾਵਾਂਗੇ, ਉੱਥੇ ਕੰਮ ਧੰਦਾ ਕਰਾਂਗੇ, ਰੋਟੀ ਦਾ ਹੀਲਾ।
ਅੱਛਾ।
ਹਾਂ,
ਅਤੇ ਮਤਲਬ ਤੁਸੀਂ ਮਿਹਨਤ ਕਰਕੇ ਇੱਧਰੋਂ ਜ਼ਮੀਨ 'ਚੋਂ ਕੁਛ ਹਿੱਸਾ ਤੁਹਾਨੂੰ,
ਮਿਹਨਤ ਕਰਕੇ ਬੱਚਾ। ਕੁਛ ਨਹੀਂ ਬੱਚਾ, ਸਾਨੂੰ ਕੁਛ ਨਹੀਂ ਮਿਲਿਆ,
ਅਤੇ ਇਹ ਰਾਜ ਨੂੰ ਵੀ ਨਹੀਂ ਕੁਛ ਮਿਲਿਆ?
ਕੁਛ ਨਹੀਂ ਮਿਲਿਆ ਬੱਚੇ।
ਕੋਈ ਕਾਨੂੰਨੀ ਚਾਰਾਜੋਈ ਕੁਛ ਕੀਤਾ ਹੋਵੇ?
ਜੀ ਬੱਚਾ ਕੁਛ ਨਹੀਂ। ਹਾਂਜੀ, ਸੁਣਦੀ ਨਹੀਂ ਸੀ ਬੱਚੇ ਕੋਈ ਗੌਰਮੈਂਟ, ਸਾਡੀ ਗੱਲ ਹੀ ਨਹੀਂ ਸੁਣੀ ਕਿਸੇ ਨੇ।
ਹੂੰ ਹੂੰ।
ਹਾਂਜੀ, ਸੁਣਿਆ ਨਹੀਂ ਬੱਚਾ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਬੱਚਾ ਅਸੀਂ ਤਾਂ ਕਹਿੰਦੇ ਵੀ ਉਹਦਾ ਹੱਕ ਉਹਨੂੰ ਮਿਲ ਜੇ, ਸਾਡਾ ਸਾਨੂੰ ਮਿਲ ਜੇ।
ਕਦੇ ਕੋਈ ਰਿਸ਼ਤੇਦਾਰ ਵੀ ਹੋਣਗੇ ਆਪਣੇ ਸਾਂਝੇ ਜਾਂ ਹੋਰ, ਉਹਨਾਂ ਰਾਹੀਂ ਗੱਲ ਹੋਈ?
ਬੱਚਾ ਕਦੇ ਨਹੀਂ ਹੋਈ।
ਕਰੀ ਕੋਈ ਨਹੀਂ ਜਾਂ ਸੁਣੀ ਨਹੀਂ ਕਿਸੇ ਨੇ?
ਬੱਚਾ ਮਤਲਬ ਸੁਣੀ ਨਹੀਂ ਕਿਸੇ ਨੇ, ਮਾਪੇ ਉਹ ਸੁਣਦੇ ਨਹੀਂ ਗੇ।
ਹੂੰ ਹੂੰ।
ਹਾਂਜੀ।
ਤੁਹਾਡੀ ਬੇਟੀ ਉਹ ਵਿਆਹੀ ਹੋਈ ਹੈ?
ਹਾਂਜੀ ਬੱਚਾ।
ਅਤੇ ਇਹ ਇਹ ਜਿਹੜੇ ਰਾਜ ਸਿੰਘ ਹੈ, ਇਹ ਤਾਂ ਮੈਨੂੰ ਲੱਗਦਾ ਨਹੀਂ ਵਿਆਹੇ।
ਨਹੀਂ ਬੱਚਾ, ਉਹ ਵੱਡੇ ਕਾਕੇ ਦਾ ਦੋ ਵਾਰੀ ਹੋ ਗਿਆ ਵਿਆਹ।
ਅੱਛਾ।
ਹਾਂਜੀ, ਪਹਿਲਾਂ ਦੋਦੇ ਵਿਆਹੀ ਸੀ, ਫਿਰ ਦੋਨੇ ਬੱਚੇ ਮਰ ਗਏ, ਫਿਰ ਇਹ ਵਿਆਹੀ ਵੀ ਕੁੜੀ ਮਿਲੀ ਆ ਰੋੜਾਂ ਵਾਲੀ ਤੋਂ।
ਹੂੰ ਹੂੰ ਹੂੰ।
ਹਾਂਜੀ ਬੱਚਾ, ਦੋ ਨੇ ਇਹਦੇ, ਮੁੰਡਾ ਕੁੜੀ।
ਉੱਧਰ ਫਿਰ ਤੁਹਾਡੀ ਜਮਾਂ ਹੀ ਬੋਲ ਚਾਲ ਹੈ ਨਹੀਂ?
ਬੱਚਾ ਅਸੀਂ ਡਰਦੇ ਹਾਂ ਨਾ, ਫਿਰ ਮਾਰਦੇ ਆ ਸਾਨੂੰ।
ਹੂੰ ਹੂੰ।
ਉਹ ਸਾਰ ਨੇ ਧੱਕੇ ਦੇ ਕੇ ਕੱਢਿਆ ਰਾਤ ਦੇ ਗਿਆਰਾਂ ਵਜੇ, ਕਹਿੰਦਾ ਮੈਂ ਵੱਢ ਕੇ ਮਾਰ ਦੂੰ, ਨਹਿਰ 'ਚ ਸਿੱਟ ਦੂੰਗਾ।
ਅੱਛਾ।
ਸੋ ਇਹ ਮਾਤਾ ਭਗਵਾਨ ਕੌਰ ਦੀ ਗੱਲ ਹੈ, ਤੁਹਾਡੇ ਸਾਹਮਣੇ ਆ। ਤੱਥ ਪੂਰੇ ਫਰੋਲਾਂਗੇ, ਗੱਲ ਸਾਹਮਣੇ ਲੈ ਕੇ ਆਵਾਂਗੇ। ਅਤੇ ਇੱਧਰੋਂ ਅਸੀਂ ਨਾਲ ਗੱਲ ਕਰ ਲੈਂਦੇ ਹਾਂ ਰਾਜ ਹੋਰਾਂ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਜਿਹੜੇ ਤੁਸੀਂ ਸਾਡੀ ਦੁੱਖ ਤਕਲੀਫ ਸੁਣਨ ਲਈ ਆਏ।
ਰਾਜ ਬਾਈ, ਤੁਹਾਨੂੰ ਪੋਲੀਓ ਕਦੋਂ ਕਦਾ ਹੋਇਆ ਹੋਇਆ? ਇਹ ਜਨਮ ਤੋਂ ਹੋ ਗਿਆ ਜਾਂ ਬਾਅਦ ਦੇ ਵਿੱਚ?
ਮੇਰਾ ਜੀ ਉੱਨੀ ਸੌ
ਦੋ ਸਾਲ ਦੀ ਉਮਰ 'ਚ ਬੇਟਾ, ਦੋ ਸਾਲ ਦੀ ਉਮਰ 'ਚ ਸਾਹਮਣੇ ਘਰ ਵਾਲੇ ਦੀ ਲੜਕੀ ਨੇ ਮੇਰੀ ਲੜਕੀ ਤੋਂ ਖੋਹ ਕੇ ਨਮਾਤਾ ਸੀਗਾ ਨਲਕੇ 'ਤੇ।
ਅੱਛਾ ਅੱਛਾ ਹੂੰ ਅੱਛਾ, ਪਹਿਲਾਂ ਬੁਖਾਰ ਚ ਨਵਾਤਾ ਕਿ ਬੁਖਾਰ ਬਾਅਦ ਚ ਚੜ੍ਹਨ ਲੱਗ?
ਬਸ ਬੁਖਾਰ ਚੜ੍ਹਨ ਲੱਗਾ, ਸਾਨੂੰ ਪਤਾ ਨਹੀਂ ਲੱਗਿਆ। ਬੁਖਾਰ ਬਾਅਦ 'ਚ ਚੜ੍ਹਨ ਲੱਗਿਆ ਬੱਚਾ।
ਹੂੰ ਹੂੰ
ਜਿਨ੍ਹਾਂ ਨੇ ਸਾਡਾ ਥਾਂ ਖਰੀਦਿਆ ਉਹ ਬੱਗੇ ਕੇ ਵੱਜਦੇ ਆ ਸਰਬਣ ਕੇ।
ਹੂੰ
ਦੋ ਕਨਾਲ ਥਾਂ ਵੀ ਸਾਥੋਂ ਮਤਲਬ ਮੁੰਡੇ ਤੋਂ ਲੈ ਗਏ ਨਾ, ਵੱਡੇ ਤੋਂ।
ਹੂੰ ਉਹ ਤਾਂ ਚਲੋ ਅੱਡ ਬਾਅਦ ਦੇ ਸੌਦੇ ਦੀ ਗੱਲ ਹੈ।
ਹਾਂਜੀ ਬੱਚੇ,
ਅਤੇ ਅੱਛਾ ਵੀ ਪਹਿਲਾਂ ਹੀ ਐਂ ਹੋ ਗਿਆ।
ਹਾਂਜੀ, ਦੋ ਸਾਲ ਦਾ ਚੰਗਾ ਭਲਾ ਸੀ, ਫਿਰ ਇਲਾਜ ਨਹੀਂ ਕਰਾਇਆ।
ਅੱਛਾ ਹੂੰ
ਸਾਡੇ ਘਰ ਵਾਲੇ ਗੌਰ ਨਹੀਂ ਸੀ ਕਰਦੇ ਬੇਟਾ, ਸਾਡੀ ਗੌਰ ਨਹੀਂ ਸੀ ਕਰਦੇ।
ਅੱਛਾ ਜੀ। ਅਤੇ ਰਾਜ ਬਾਈ, ਪੜ੍ਹੇ ਕਿੰਨਾ ਤੁਸੀਂ?
ਵੀਰ ਜੀ ਮੈਂ ਅਨਪੜ੍ਹ ਹਾਂ ਬਿਲਕੁਲ ਜੀ।
ਹੂੰ
ਚਤਾ ਮੇਰਾ ਉੱਨੀ ਸੌ ਇਕਹੱਤਰ ਦਾ ਜਨਮ ਹੈ, ਤਰਵੰਜਾ ਸਾਲ ਦੀ ਉਮਰ ਹੈ, ਮਾਤਾ ਮੇਰੀ ਦੀ ਚੁਰਾਸੀ ਸਾਲ ਦੀ ਉਮਰ ਹੈ।
ਹੂੰ ਹੂੰ
ਭਰਾ ਮੇਰਾ ਬਚਪਨ ਤੋਂ ਹੀ ਕੱਬਾ ਸੀਗਾ। ਮੇਰੇ ਫਾਦਰ ਨੂੰ ਗੁਰਦੇਵ ਸਿੰਘ ਉਹਨਾਂ ਦਾ ਨਾਮ ਹੈ, ਦੋ ਹਜ਼ਾਰ ਸੱਤ 'ਚ ਚੱਲ ਗਏ, ਉਹਨਾਂ ਦੀ ਡੈਥ ਹੋ ਗਈ।
ਹੂੰ
ਉਹਨਾਂ ਮੇਰੇ ਫਾਦਰ ਨੂੰ ਵੀ ਕੁੱਟਦਾ ਰਿਹਾ, ਮੇਰੀ ਮਾਤਾ ਨੂੰ ਵੀ ਕੁੱਟਦਾ ਰਿਹਾ, ਮੈਨੂੰ ਵੀ ਕੁੱਟਦਾ ਰਿਹਾ।
ਹੂੰ ਹੂੰ
ਬਸ ਐਂ ਕਹਿ ਦਿੰਦਾ ਹੁੰਦਾ ਸੀ ਘਰੋਂ ਨਿਕਲ ਜਾਓ, ਘਰੋਂ ਨਿਕਲ ਜਾਓ।
ਹੂੰ
ਸਾਨੂੰ ਬਥੇਰੇ ਵਾਰੀ ਘਰੋਂ ਕੱਢਿਆ, ਇੱਕ ਵਾਰੀ ਸਾਨੂੰ ਤਿੰਨਾਂ ਨੂੰ ਘਰੋਂ ਕੱਢਤਾ।
ਹੂੰ
ਮੇਰੀ ਮਾਂ ਆਪਦੇ ਪੇਕੀ ਜਾ ਵੜੀ, ਮੈਂ ਆਪਦੀ ਭੈਣ ਕੋਲੇ ਜਿੱਥੇ ਰਹਿੰਦਾ ਜੀ ਚੁਤਾਲੀ ਸਾਲ ਤੋਂ, ਗੁਰੂ ਸਰਸੈਣੇ ਵਾਲਾ ਪਿੰਡ ਹੈ ਬਠਿੰਡੇ ਦੇ ਕੋਲੇ, ਡੱਬ ਵਾਲੀ ਰੋਡ 'ਤੇ, ਮੈਂ ਉੱਥੇ ਜਾ ਵੜਿਆ।
ਹੂੰ
ਮੇਰਾ ਫਾਦਰ ਆਪਦੀ ਭੈਣ ਕੋਲੇ ਜਾ ਵੜਿਆ, ਉਹਦੇ ਭਾਣਜੇ ਬਾਅਦ 'ਚ ਛੱਡ ਗਏ।
ਹੂੰ
ਅਤੇ ਮੇਰੇ ਪਿਓ ਨੂੰ ਵੀ ਬਹੁਤ ਕੁੱਟਦਾ ਰਿਹਾ ਜੀ, ਸਾਨੂੰ ਤਿੰਨਾਂ ਨੂੰ ਬੰਨ੍ਹ ਵੀ ਦਿੰਦਾ ਹੁੰਦਾ ਸੀ, ਬੰਨ੍ਹ ਕੇ ਵੀ ਕੁੱਟਦਾ ਰਿਹਾ, ਕੰਮ ਚੌਗਣਾ ਕਰਾਉਣਾ। ਫਿਰ ਉਹਨੇ ਤਰਵੰਜਾ ਸਾਲ ਦੀ ਉਮਰ ਹੈ ਜੀ, ਉੱਨੀ ਸੌ ਇਕਹੱਤਰ ਦਾ ਜਨਮ ਹੈ ਵੀਰ ਜੀ।
ਤੁਹਾਡੀ ਉਮਰ ਕਿੰਨੀ ਆ ਹੁਣ? ਅੱਛਾ, ਫਿਰ ਤਾਂ ਛੇ ਸੱਤ ਸਾਲ ਦੇ ਤੁਸੀਂ ਇੱਥੋਂ ਤੁਰ ਗਏ।
ਇੱਥੋਂ ਵੀਰ ਜੀ ਮੈਂ ਅੱਠ ਨੌ ਸਾਲ ਦਾ ਹੋਊਗਾ ਉਦੋਂ ਜੀ, ਅੱਠ ਕੁ ਸਾਲ ਦਾ।
ਹੂੰ ਹੂੰ
ਅਤੇ ਬਸ ਐਂ ਕਹਿ ਦਿੰਦਾ ਸੀ ਵੀ ਘਰ 'ਚ ਤੁਹਾਡਾ ਕੁਛ ਨਹੀਂ ਗਾ। ਬਿਲਕੁਲ ਸੱਚਾਈ ਹੈ, ਕੁਛ ਸਾਨੂੰ ਜ਼ਮੀਨ ਜਾਇਦਾਦ 'ਚੋਂ ਨਹੀਂ ਦਿੱਤਾ। ਕਿਵੇਂ ਇਹਨੇ ਚਾਰ ਸੌ ਵੀਹ ਨਾਲ ਆਪਦੇ ਨਾਂ ਕਰਵਾਈ ਸਾਨੂੰ ਵੀਰ ਜੀ ਪਤਾ ਨਹੀਂ, ਅਸੀਂ ਭੱਜਾ ਨੱਠੀ ਬਹੁਤ ਕਰੀ ਹੈ। ਮੈਂ ਅਤੇ ਮੇਰੀ ਮਾਂ ਅਸੀਂ ਦਿੱਲੀ ਤੱਕ ਵੀ ਗਏ ਹਾਂ।
ਹੂੰ ਹੂੰ
ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਨੂੰ ਮਿਲੇ, ਉਹਨਾਂ ਨੇ
ਇਹ ਇਹ ਕਦੋਂ ਮਿਲੇ ਸੀ ਮੁੱਖ ਮੰਤਰੀ? ਉਦੋਂ ਚੁਰਾਸੀ ਵਾਲੇ ਹੁੰਦੇ ਸੀਗੇ।
ਵਾਹਵਾ ਚਿਰ ਦੀ ਗੱਲ ਹੈ ਜੀ, ਬਹੁਤ ਚਿਰ ਦੀ ਗੱਲ ਹੈ। ਉਦੋਂ ਉਹਨਾਂ ਨੇ ਤਿੰਨ ਹਜ਼ਾਰ ਰੁਪਈਆ ਲਿਖਤਾ ਸਾਨੂੰ, ਜਿਹੜੀ ਦਰਖਾਸਤ ਉਹਨਾਂ ਅਰਜੀ ਅਰਜੀ ਦਿੱਤੀ ਅਤੇ ਉਹਨਾਂ ਨੇ ਸਤਿ ਸ੍ਰੀ ਅਕਾਲ ਮੰਨੀ।
ਹੂੰ
ਚੰਡੀਗੜ੍ਹ ਮਿਲੇ ਸੀ ਮਾਂ ਪੁੱਤ, ਅਤੇ ਕੁਛ ਬੋਲੇ ਨਹੀਂ, ਉਹਨਾਂ ਨੇ ਕੁਛ ਲਿਖਤਾ, ਜੋ ਬਾਹਰ ਦਿਖਾਇਆ ਕਹਿੰਦੇ ਤਿੰਨ ਹਜ਼ਾਰ ਰੁਪਈਆ ਲਿਖਿਆ।
ਹੂੰ
ਉਹ ਤਿੰਨ ਹਜ਼ਾਰ ਮਿਲ ਗਿਆ, ਪਰ ਉਹ ਸਾਡੀ ਗੱਲ ਤਾਂ ਉਹਨਾਂ ਨੇ ਵੀ ਨਹੀਂ ਪੂਰੀ ਜਾਣੀ ਕਿ ਸੁਣੀ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਅਸੀਂ ਉੱਥੋਂ ਸੈਣੇ ਵਾਲੇ ਤੋਂ ਸੰਗਤ ਗਈ ਸੀਗੀ ਜੀ ਰੁੰਮੀਆਣੇ, ਜਦੋਂ ਪਹਿਲਾਂ ਮੁੱਖ ਮੰਤਰੀ ਬਣਿਆ ਮੱਥਾ ਟੇਕਣ ਆਏ ਸੀ ਉੱਥੇ।
ਹੂੰ ਹੂੰ
ਅਤੇ ਜਦੋਂ ਉੱਥੇ ਮੈਂ ਇੱਕ ਬਾਡੀਗਾਰਡ ਨੂੰ ਪੁੱਛਿਆ ਵੀ ਐਂ ਕਰਕੇ ਵੀ ਮੈਨੂੰ ਜੀ ਘਰੋਂ ਕੱਢਿਆ, ਮੇਰੀ ਮਾਂ ਨੂੰ ਮੈਂ ਮਿਲਣਾ, ਉਹਨੇ ਟੇਢਾ ਸਿਰ ਮਾਰਤਾ। ਉਹ ਮੱਥਾ ਟੇਕਣ ਆਏ ਸੀ, ਕੈਪਟਨ ਸਾਹਿਬ ਤਾਂ ਜੀ ਪਿੱਛੇ ਸੀਗੇ, ਉਹ ਵੀ ਵਿੱਚ ਹੀ ਰਹਿ ਗਿਆ ਜੀ।
ਹੂੰ
ਬਹੁਤ ਭੱਜਾ ਨੱਠੀ ਕਰੀ ਹੈ। ਜੱਗ ਬਾਣੀ ਵਾਲਿਆਂ ਦੇ ਦਫ਼ਤਰ 'ਚ ਗਿਆ, ਮੈਂ ਕਿਹਾ ਜੀ ਐਂ ਕਰਕੇ ਮੇਰੀ ਖਬਰ ਲਾ ਦਿਓ। ਉਹ ਕਹਿੰਦੇ ਵੀ ਅਸੀਂ ਐਂ ਨਹੀਂ ਲਾ ਸਕਦੇ ਖਬਰ। ਮੈਂ ਬਹਿਸ ਨਹੀਂ ਕਰਦਾ ਹੁੰਦਾ ਜੀ, ਮੈਂ ਆ ਗਿਆ। ਫਿਰ ਮੈਂ ਜੱਗ ਬਾਣੀ ਵਾਲਿਆਂ ਦੇ ਪੱਤਰਕਾਰ ਨੂੰ ਮਲੋਟ ਇੱਕ ਨੂੰ ਮਿਲਿਆ, ਉਹਨੇ ਵੀ ਹੱਥ ਜੋੜ ਤੇ ਕਹਿੰਦਾ ਸਾਡੀ ਇੰਨੀ ਕਹਿੰਦਾ ਪਹੁੰਚ ਹੈ ਨਹੀਂ ਗੀ ਵੀ ਅਸੀਂ ਐਂ ਲੋਕਾਂ ਨੂੰ ਇਨਸਾਫ ਦਵਾ ਦਈਏ, ਇਹ ਸਾਡੀ ਪਹੁੰਚ ਨਹੀਂ ਕੋਈ, ਕਹਿੰਦਾ ਤਾਂ ਤੋਂ ਸਰਕਾਰੀ ਚਿੱਠੀ ਲੈ ਕੇ ਆਓ ਕਹਿੰਦਾ।
ਹੂੰ
ਬਹੁਤ ਹੀ ਭੱਜਾ ਨੱਠੀ ਕਰੀ ਹੈ ਵੀਰ ਜੀ। ਘੱਟੋ ਘੱਟ ਮੇਰੀ ਮਾਂ ਦਸ ਗਿਆਰਾਂ ਵਾਰੀ ਤਾਂ ਮੁਕਤਸਰ ਗਈ। ਕਿਤੇ ਕਹਿ ਦਿੰਦੇ ਸੀ ਡੀ ਸੀ ਛੁੱਟੀ 'ਤੇ ਹੈ, ਕਿਤੇ ਕਹਿ ਦਿੰਦੇ ਸੀ ਡੀ ਸੀ ਬਦਲ ਗਿਆ, ਕਿਤੇ ਕਹਿ ਦਿੰਦੇ ਸੀ ਡੀ ਸੀ ਆਇਆ ਨਹੀਂ। ਹੁਣ ਸਾਤੋਂ ਭੱਜਾ ਨੱਠੀ ਨਹੀਂ ਹੁੰਦੀ ਗੀ। ਦਿੱਲੀ
ਨਹੀਂ, ਇਹ ਅਦਾਲਤ ਦੇ ਵਿੱਚ ਨਹੀਂ ਤੁਸੀਂ ਕੇਸ ਲਾਇਆ?
ਮੈਂ ਕੇਸ ਲਾਇਆ ਸੀਗਾ ਜੀ, ਮੈਂ ਮਲੋਟ ਲਾਇਆ ਸੀਗਾ।
ਕਿੱਥੇ?
ਵਕੀਲ ਹੈ ਜੀ ਅਸ਼ੋਕ ਕਾਠਪਾਲ, ਬਹੁਤ ਅੱਛਾ ਇਨਸਾਨੀਅਤ ਵਾਲਾ ਵਕੀਲ ਹੈ। ਮੈਂ ਉਹਦੇ ਗਿਆ ਅਤੇ ਮੈਂ ਜਦੋਂ ਉਹਨਾਂ ਦੇ ਕਾਗਜ਼ ਪੱਤਰ ਦਿਖਾਏ ਵੀ ਉਹ ਕਹਿੰਦੇ ਕੋਈ ਗੱਲ ਨਹੀਂ, ਪੈਸਿਆਂ ਦੀ ਵੀ ਕੋਈ ਗੱਲ ਨਹੀਂ, ਬੰਦੇ 'ਚ ਬੜੀ ਇਨਸਾਨੀਅਤ ਹੈ। ਅਤੇ ਇੱਕ ਮੇਰਾ ਦੋਸਤ ਨੇ ਇੱਥੋਂ ਕਹਿ ਤਾ, ਕਹਿੰਦਾ ਉਹ ਤਾਂ ਲੰਮਾ ਕੇਸ ਲੈ ਜੂਗਾ, ਸੁਭਾਸ਼ ਚੰਦਰ ਗੁਕਲਾਨੀ ਦੇ ਜਾ। ਮੈਂ ਕਾਗਜ਼ ਚੱਕ ਕੇ ਉਹਦੇ ਜਾ ਵੜਿਆ। ਉਹ ਵਕੀਲ ਨੇ ਦਸ ਹਜ਼ਾਰ ਮੰਗ ਲਿਆ। ਮੈਂ ਕਿਹਾ ਜੀ ਵੀ ਮੈਂ ਦੋ ਹਜ਼ਾਰ ਤੁਹਾਨੂੰ ਪਹਿਲਾਂ ਦੇ ਦੇਣਾ, ਬਾਕੀ ਬਾਅਦ 'ਚ ਦੇ ਦੂੰ। ਕਹਿੰਦਾ ਕੋਈ ਗੱਲ ਨਹੀਂ, ਦੋ ਹਜ਼ਾਰ ਮੈਂ ਦੇ ਤਾ। ਫਿਰ ਉਹ ਵਕੀਲ ਮੈਨੂੰ ਕਹਿੰਦਾ ਕਿ ਇੰਨੀ ਤਰੀਕ ਨੂੰ ਆ ਜੀ, ਇੰਨੀ ਨੂੰ ਆ ਜੀ, ਸੱਤ ਅੱਠ ਗੇੜੇ ਮਰਵਾਏ। ਫਿਰ ਮੈਨੂੰ ਜੀ ਸਮਝ ਨਹੀਂ ਆਈ ਵੀ ਕੀ ਮੇਰੀ ਕਿਸਮਤ ਮਾੜੀ ਹੈ ਕਿ ਇੱਥੋਂ ਦਾ ਸਰਕਾਰਾਂ ਦਾ ਸਿਸਟਮ ਮਾੜਾ ਹੈ। ਅਤੇ ਬਸ ਇੱਕ ਉਹਦੀ ਇਮਾਨਦਾਰੀ ਮੰਨ ਗਿਆ ਵੀ ਉਹ ਬੰਦੇ ਨੇ ਮੇਰੇ ਪੈਸੇ ਮੋੜਤੇ, ਨਹੀਂ ਵਕੀਲ ਪੈਸੇ ਨਹੀਂ ਮੋੜਦਾ। ਸੁਭਾਸ਼ ਚੰਦਰ ਗਗਲਾਨੀ ਨੇ ਮੇਰੇ ਪੈਸੇ ਬਿਲਕੁਲ ਪੂਰੇ ਮੋੜਤੇ। ਕਾਗਜ਼ ਪੱਤਰ ਮੈਂ ਉਹਦੇ ਕੋਲ ਸੱਤ ਅੱਠ ਸਾਲਾਂ ਤੋਂ ਲੈ ਕੇ ਗਿਆ। ਚਾਰ ਚਿੱਠੀਆਂ ਲਿਖੀਆਂ ਜੀ ਮੈਂ, ਇੱਕ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਨੂੰ, ਇੱਕ ਉਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀਗੇ, ਅਤੇ ਇੱਕ ਡੀ ਜੀ ਪੀ ਪੰਜਾਬ ਨੂੰ, ਅਤੇ ਇੱਕ ਰਾਸ਼ਟਰਪਤੀ ਨੂੰ, ਸ਼ਾਇਦ ਅਬਦੁਲ ਕਲਾਮ ਸੀਗੇ। ਉਹਨਾਂ 'ਚੋਂ ਇੱਕ ਚਿੱਠੀ ਦਾ ਮਾੜਾ ਜਿਹਾ ਐਕਸ਼ਨ ਹੋਇਆ ਵੀ ਐਂ ਪੁੱਛਿਆ ਗਿਆ ਵੀ ਕੀ ਚੱਕਰ ਹੈ, ਵੀ ਉਹ ਭਰਾ ਜ਼ਮੀਨ ਮੰਗਦਾ ਜੀ। ਉਹ ਤੋਂ ਬਾਅਦ ਕੁਛ ਵੀ ਨਹੀਂ ਹੋਇਆ ਗਾ ਜੀ। ਭੱਜ ਨੱਠ ਕੇ ਜੀ ਬਹੁਤ ਥੱਕ ਗਏ, ਬਹੁਤ। ਕੋਈ ਜਗ੍ਹਾ ਹੈ ਨਹੀਂ ਜਿੱਥੇ ਅਸੀਂ ਗਏ ਨਹੀਂ। ਦੇਖੋ ਮੈਂ ਹੈਂਡੀਕੈਪਟ ਹਾਂ, ਹੁਣ ਮੇਰੇ 'ਤੇ ਬੁਢਾਪਾ ਸ਼ੁਰੂ ਹੈ, ਤਰਵੰਜਾ ਸਾਲ ਦੀ ਉਮਰ ਹੋ ਗਈ, ਮਾਂ ਚੁਰਾਸੀ ਸਾਲ ਦੇ ਹੈ। ਹੁਣ ਸਾਥੋਂ ਕਿਤੇ ਨਹੀਂ ਜਾਇਆ ਜਾਂਦਾ ਜੀ। ਸਾਡੀ ਤੁਹਾਡੇ ਰਾਹੀਂ ਬੇਨਤੀ ਹੈ ਸਰਕਾਰਾਂ ਨੂੰ, ਸਿਸਟਮ ਨੂੰ ਵੀ ਸਾਨੂੰ ਇਨਸਾਫ ਮਿਲੇ, ਕਿਉਂਕਿ ਜੀ ਮੇਰੇ ਭਰਾ ਨੇ ਜੀ ਕਿਵੇਂ ਨਾ ਕਰਵਾਈ, ਇਹ ਸਾਰੀ ਚੀਜ਼ ਦੀ ਛਾਣਬੀਣ ਹੋਵੇ। ਕਾਨੂੰਨ ਨੂੰ ਉਹ ਬੰਦੇ ਨੇ ਧੋਖਾ ਦਿੱਤਾ ਹੈ।
ਜ਼ਮੀਨ ਕਿੰਨੀ ਆ ਤੁਹਾਡੇ ਕੋਲੇ?
ਜ਼ਮੀਨ ਤਾਂ ਜੀ ਮੈਨੂੰ ਨਾ ਸੱਚ ਦੱਸਾਂ ਤਾਂ ਪਤਾ ਹੀ ਨਹੀਂ, ਕੋਈ ਤਾਂ ਕਹਿ ਦਿੰਦਾ ਸਾਡੇ ਕੋਲੇ ਜ਼ਮੀਨ, ਵੈਸੇ ਮਾਤਾ ਦੇ ਯਾਦ ਨਹੀਂ, ਸਾਡੇ ਕੋਲੇ ਨੌ ਕਿੱਲੇ ਹੋਣੀ, ਗਿਆਰਾਂ ਕਿੱਲੇ ਹੈ ਜਾਂ ਕੁਛ ਸੀ। ਕੋਈ ਮੈਨੂੰ ਕਹਿ ਦਿੰਦਾ ਤੁਹਾਡੇ ਕੋਲੇ ਪੌਣੇ ਸੱਤ ਕਿੱਲੇ ਆ, ਕੋਈ ਕਹਿੰਦਾ ਸਾਢੇ ਛੇ ਕਿੱਲੇ ਹੈ।
ਨਹੀਂ ਬੱਚਾ, ਪੁਰਾਣੇ ਵੀਹ ਕਿੱਲੇ ਸੀ, ਦੇਖੋ ਨਵੇਂ ਹੁਣ ਕਿਵੇਂ ਬਣ ਗਏ।
ਹੂੰ ਹੂੰ
ਪੁਰਾਣੇ ਵੀਹ ਕਿੱਲੇ ਸੀ, ਮੈਨੂੰ ਚੰਗੀ ਭਲਾ ਪਤਾ ਜੀ।
ਵੀਹ ਕਿੱਲੇ ਜਾਂ ਕਮਾ?
ਵੀਹ ਕਮਾ ਬੱਚਾ, ਹਾਂ ਕਮਾ, ਹਾਂ।
ਕਮਾ ਹੋਊਗਾ ਨਾ, ਹਾਂ ਐਂ ਹੋ ਸਕਦਾ। ਹਾਂ, ਹੂੰ ਹੂੰ ਸਹੀ ਹੈ।
ਹੁਣ ਕਿੱਲਿਆਂ ਦਾ ਹਿਸਾਬ ਤੁਸੀਂ ਜੋੜ ਲਓ ਬੱਚਾ, ਮੈਨੂੰ ਪਤਾ ਨਹੀਂ। ਹਾਂ, ਪੁਰਾਣੇ ਵੀਹ ਸੀ ਕਮਾ ਬੱਚਾ।
ਇੱਕੋ ਹੀ ਟੱਕ ਹੈ ਉੱਥੇ?
ਵੀਰ ਜੀ ਟੱਕ ਦੋ ਪਾਸੇ ਸੀ, ਇੱਧਰ ਸੜਕ ਵੱਡੀ 'ਤੇ ਸੀ, ਉਹ ਵੇਚ ਕੇ ਇਹਨੇ ਹੋਰ ਪਾਸੇ ਲੈ ਲਿਆ, ਇਹਨੇ ਸਬੂਤ ਮਿਟਾ ਤੇ।
ਹੂੰ
ਅਤੇ ਸਾਡਾ ਇੱਕ ਗੁਆਂਢੀ ਸੀ, ਉਹਦਾ ਨਾਂ ਫਲੇਲ ਸਿੰਘ ਸੀਗਾ।
ਹੂੰ ਹੂੰ
ਉਹ ਬਚਪਨ ਤੋਂ ਨਾ ਸਾਡਾ ਪੌਣੇ ਦੋ ਕਨਾਲਾਂ 'ਚ ਘਰ ਸੀਗਾ ਅਤੇ ਉਹ ਘਰ ਮੇਰੇ ਪਿਓ ਤੋਂ ਮੰਗਦਾ, ਮੇਰੇ ਪਿਓ ਜਵਾਬ ਦੇ ਦਿੰਦਾ। ਮੇਰੇ ਪਿਓ ਨੇ ਇੱਕ ਦੋ ਵਾਰੀ ਉਹਨੂੰ ਭੱਜ ਕੇ ਵੀ ਪਿਆ, ਕਹਿੰਦਾ ਵੀ ਤੂੰ ਸਾਨੂੰ ਕਿਉਂ, ਤੇਰਾ ਐਡਾ ਵਿਹੜਾ, ਤੂੰ ਸਾਡਾ ਘਰ ਕਿਉਂ ਮੰਗਦਾ? ਉਹਨੇ ਅੱਖ ਨਹੀਂ ਸਾਡੇ ਘਰ ਤੋਂ ਛੱਡੀ। ਜਦੋਂ ਮੇਰਾ ਪਿਓ ਚੱਲ ਗਿਆ, ਮੇਰੇ ਭਰਾ ਤੋਂ ਉਹਨੇ ਸੋਲਾਂ ਲੱਖ ਵੀਹ ਹਜ਼ਾਰ ਦਾ ਲੈ ਲਿਆ। ਮੈਂ ਆਇਆ, ਮੇਰਾ ਭਣੋਈਆ ਆਇਆ, ਮੇਰੀ ਭੈਣ ਆਈ, ਤਿੰਨ ਬੰਦੇ ਮੈਂ ਸੈਣੇ ਵਾਲੇ ਤੋਂ ਹੋਰ ਲਿਆਇਆ। ਅਸੀਂ ਉਹਨਾਂ ਦੀਆਂ ਮਿੰਨਤਾਂ ਫਲੇਲ ਸਿੰਘ ਦੀਆਂ ਕੀਤੀਆਂ ਵੀ ਸਾਡੀ ਆਤਮਾ ਜੁੜੀ ਹੈ, ਘਰ ਨਾ ਤੂੰ ਸਾਡਾ ਲੈ। ਉਹਨੇ ਉੱਤੋਂ ਦੀ ਹੋ ਕੇ ਕਹਿੰਦਾ ਤੁਹਾਡਾ ਘਰ 'ਚ ਕੀ ਹੈ? ਉਹਨੇ ਘਰ ਲੈ ਲਿਆ। ਪਰ ਉੱਥੇ ਮਹਾਰਾਜ ਨੇ ਮੇਰੀ ਥੋੜ੍ਹੀ ਜਿਹੀ ਰਾਇ ਕਰਾਈ। ਉਹਦੇ ਮੁੰਡੇ ਦੇ ਕੈਂਸਰ ਹੋ ਗਿਆ। ਤਿੰਨ ਸਾਲਾਂ ਬਾਅਦ ਫਲੇਲ ਚੱਲ ਗਿਆ, ਫਲੇਲ ਦੇ ਘਰ ਵਾਲੀ ਅੱਠ ਦਿਨਾਂ ਬਾਅਦ ਚੱਲ ਗਈ। ਹੁਣ ਉਹ ਮੁੰਡਾ ਕੋਠੀ ਪਾਈ ਬੈਠਾ।
ਮੈਂ ਉਹ ਘਰ ਹਰ ਹਾਲਤ ਮੁੜਵਾਉਣਾ ਜੀ, ਮੈਨੂੰ ਪੂਰਾ ਇਨਸਾਫ ਮਿਲੇ। ਮੇਰਾ ਹੁਣ ਉੱਥੇ ਜੀਅ ਨਹੀਂ ਲੱਗਦਾ, ਚੁਤਾਲੀ ਸਾਲ ਬੇਗਾਨੇ ਪਿੰਡ ਰਹਿਣਾ, ਬੇਗਾਨੇ ਘਰੇ ਰਹਿਣਾ ਬਹੁਤ ਔਖਾ ਜੀ। ਮੈਂ ਸੁਪਨੇ 'ਚ ਨਾ ਪਤਾ ਨਹੀਂ ਕਿੰਨੇ ਵਾਰੀ ਘਰੇ ਆ ਗਿਆ। ਮੇਰਾ ਮੇਰਾ ਫਾਦਰ ਸਾਹਿਬ ਦੋ ਹਜ਼ਾਰ ਸੱਤ 'ਚ ਚੱਲ ਗਏ, ਸੁਪਨੇ 'ਚ ਮੈਨੂੰ ਉਹ ਵੀ ਘਰੇ ਬੁਲਾਉਂਦਾ। ਮੈਂ ਸੱਚ ਕਹਿੰਦਾ ਜੀ, ਮੈਂ ਝੂਠ ਬੋਲਾਂ ਮੈਨੂੰ ਰੱਬ ਮਾਰੇ। ਮੈਂ ਧੱਕੇ ਖਾਂਦੇ ਫਿਰਦੇ ਹਾਂ, ਰੁਲਦੇ ਫਿਰਦੇ ਹਾਂ, ਮਾਂ ਅੱਡ ਰੁਲਦੀ ਫਿਰਦੀ ਹੈ, ਮੈਂ ਅੱਡ ਰੁਲੀ ਜਾਂਦਾ। ਸਿਸਟਮ ਇੰਡੀਆ ਦਾ ਬਹੁਤ ਖਰਾਬ ਹੈ ਜੀ, ਇਹਦੇ 'ਚ ਭਾਰਤ ਦੇ ਸਿਸਟਮ ਦੀ ਵੀ ਬੇਇੱਜ਼ਤੀ ਹੈ ਜੇ ਸਾਨੂੰ ਨਹੀਂ ਇਨਸਾਫ ਮਿਲਦਾ। ਮੇਰੀ ਹਾਈ ਕੋਰਟ ਨੂੰ ਬੇਨਤੀ ਹੈ ਵੀ ਆਪਦੀ ਪਾਵਰ ਦਿਖਾਵੇ, ਕਚਹਿਰੀਆਂ ਦੇ ਗੇੜੇ ਸਾਥੋਂ ਜੀ ਹੁਣ ਵੱਜਦੇ ਨਹੀਂ ਗੇ, ਮੈਥੋਂ ਵੀ ਤੁਰਿਆ ਨਹੀਂ ਜਾਂਦਾ। ਮੇਰੀ ਸੁਪਰੀਮ ਕੋਰਟ ਨੂੰ ਵੀ ਬੇਨਤੀ ਹੈ ਵੀ ਸਾਨੂੰ ਇਨਸਾਫ ਮਿਲੇ। ਮੇਰੀ ਸਾਧ ਸੰਗਤ ਨੂੰ, ਦੇਸ਼ ਵਿਦੇਸ਼ ਦੀ ਨੂੰ ਵੀ ਬੇਨਤੀ ਹੈ ਵੀ ਸਾਨੂੰ ਇਨਸਾਫ ਦਿਵਾਉਣ। ਮੇਰੀ ਤੁਹਾਡੇ ਰਾਹੀਂ ਤਿੰਨ ਚਾਰ ਬੰਦਿਆਂ ਨੂੰ, ਉਹਨਾਂ ਨੂੰ ਬੇਨਤੀ ਹੈ, ਜਿਵੇਂ ਜੀ ਜਗਮੀਤ ਸਿੰਘ ਕੈਨੇਡਾ ਵਾਲੇ ਆ ਜਿਹੜੇ ਪੋਲੀਟਿਕਸ ਦੇ ਵਿੱਚ ਹੈ, ਮੇਰੀ ਉਹਨਾਂ ਨੂੰ ਵੀ ਹੱਥ ਜੋੜ ਕੇ ਸਪੈਸ਼ਲ ਬੇਨਤੀ ਹੈ ਵੀ ਮੈਨੂੰ ਇਨਸਾਫ ਦਿਵਾਉਣ। ਉਹਨਾਂ ਬਦਲੇ ਮੈਂ ਸੁਣਿਆ ਵੀ ਉਹ ਬਹੁਤ ਇਨਸਾਫ ਦਿਵਾਉਂਦੇ ਆ। ਮੇਰੀ ਜੋਗਿੰਦਰ ਸਿੰਘ ਓਬਰਾਏ ਜੀ ਨੂੰ ਬੇਨਤੀ ਹੈ, ਮੇਰੀ ਆਨੰਦ ਮਹਿੰਦਰਾ ਜੀ ਨੂੰ ਵੀ ਬੇਨਤੀ ਹੈ, ਮੈਂ ਸੁਣਿਆ ਵੀ ਉਹ ਬੰਦੇ ਇਨਸਾਫ ਦਿਵਾਉਂਦੇ ਹੈ, ਮੈਨੂੰ ਪੂਰਾ ਇਨਸਾਫ ਮਿਲੇ। ਘਰ ਅਸੀਂ ਜੀ ਹਰ ਹਾਲਤ ਵਾਪਸ ਲੈਣਾ, ਭਾਵੇਂ ਮੈਂ ਚਾਰ ਸਾਲ ਜਿਵਾਂ, ਭਾਵੇਂ ਮੈਂ ਪੰਜ ਸਾਲ ਲਿਆਵਾਂ, ਮੈਂ ਚਾਹੁੰਦਾ ਵੀ ਅਸੀਂ ਆਪਦੇ ਘਰੇ ਆ ਕੇ ਪ੍ਰਾਣ ਤਿਆਗ ਗਏ। ਹੁਣ ਜ਼ਿੰਦਗੀ ਤਾਂ ਟੱਪ ਗਈ, ਮੌਤ ਨੇੜੇ ਦੀਂਹਦੀ ਹੈ। ਜੇ ਮੈਨੂੰ ਵੀਰ ਜੀ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੀ ਇਸ ਵੀਡੀਓ ਰਾਹੀਂ ਕਮ ਸੇ ਕਮ ਭਾਰਤ ਦਾ ਜਿਹੜਾ ਸਿਸਟਮ ਹੈ ਇਹਦੀ ਤਾਂ ਦੁਨੀਆ 'ਚ ਤਸਵੀਰ ਜਾਊਗੀ ਨਾ। ਜਿਵੇਂ ਮੋਦੀ ਸਾਹਿਬ ਕਹਿੰਦੇ ਸਾਨੂੰ ਅੱਠਵੇਂ ਸਰਪੰਚ ਬਣਾ ਦਿਓ ਦੁਨੀਆ ਦੇ। ਮੇਰੀ ਮੋਦੀ ਸਾਹਿਬ ਨੂੰ ਬੇਨਤੀ ਹੈ ਵੀ ਪਹਿਲਾਂ ਘਰ ਦਾ ਸਿਸਟਮ ਸੁਧਾਰੋ, ਤੁਹਾਨੂੰ ਮਹਾਰਾਜ ਅੱਠਵਾਂ ਸਰਪੰਚ ਬਣਾਵੇ ਦੁਨੀਆ ਦਾ। ਮੋਦੀ ਸਾਹਿਬ ਨੂੰ ਵੀ ਬੇਨਤੀ ਹੱਥ ਜੋੜ ਕੇ, ਮੈਂ ਸ਼ਾਹ ਜੀ ਨੂੰ ਵੀ ਬੇਨਤੀ ਹੈ, ਮੇਰੀ ਇਸ ਟਾਈਮ ਜਿਹੜੇ ਰਾਸ਼ਟਰਪਤੀ ਮੁਰਮੂ ਜੀ ਹੈ ਉਹਨਾਂ ਨੂੰ ਵੀ ਬੇਨਤੀ ਹੈ, ਠੀਕ ਹੈ ਜੀ। ਮੇਰੀ ਲੱਖੇ ਸਿਧਾਣੇ ਵੀਰ ਜੀ ਨੂੰ ਵੀ ਬੇਨਤੀ ਹੈ। ਇੱਕ ਵਾਰੀ ਉਹ ਸੈਣੇ ਵਾਲੇ ਆਏ ਸੀ, ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ, ਮੇਰੇ ਨੇੜੇ ਹੀ ਉਹ ਖੜ੍ਹੇ ਸੀਗੇ। ਉਹਨਾਂ ਦੀ ਵਿਚਾਰਧਾਰਾ ਮੈਨੂੰ ਬਹੁਤ ਵਧੀਆ ਲੱਗੀ, ਬਹੁਤ ਲੋਕਾਂ ਦੀ ਗੱਲ ਸੁਣਦੇ ਹੈ। ਅਤੇ ਮੇਰੀ ਸਾਰੀ ਸਾਧ ਸੰਗਤ ਨੂੰ, ਸਿਸਟਮ ਨੂੰ ਬੇਨਤੀ ਹੈ ਵੀ ਸਾਨੂੰ ਇਨਸਾਫ ਮਿਲੇ ਜੀ। ਭੱਜ ਨੱਠ ਸਾਥੋਂ ਅਦਾਲਤੀ ਚੱਕਰ ਨਹੀਂ ਲੱਗਦੇ ਗੇ।
ਤੁਹਾਡੇ ਕੋਲੇ ਸਬੂਤ ਹੈਗੇ ਕੋਈ ਕਿ ਤੁਹਾਨੂੰ ਪਿੰਡ ਦੇ ਲੋਕ ਜਾਣਦੇ ਆ ਇੱਥੇ?
ਵੀਰ ਜੀ ਸਬੂਤ ਮੇਰੇ ਕੋਲ ਪਹਿਲਾਂ ਵਾਲਾ ਹੈਂਡੀਕੈਪਟ ਆਇਡੈਂਟੀ ਕਾਰਡ ਹੈ, ਠੀਕ ਹੈ ਜੀ। ਅਤੇ ਮੈਨੂੰ ਹੁਣ ਤੁਸੀਂ ਪੁੱਛ ਲਓ, ਮੈਂ ਚਿਰਦਾ ਰਹਿੰਦਾ ਫਿਰ ਵੀ ਮੈਨੂੰ ਪਤਾ ਜੀ। ਉਹ ਤਾਂ ਅਕਸਰ ਜੀ ਪਤਾ ਲੱਗੂਗਾ ਹੀ, ਕੋਈ ਐਂ ਕੋਈ ਜੇ ਦੋ ਚਾਰ ਨਹੀਂ ਜਾਣਦੇ, ਜਿਹੜੇ ਬੰਦੇ ਜਾਣਦੇ ਉਹ ਤਾਂ ਮੰਨਣਗੇ ਵੀ ਹਾਂ ਇਸ ਘਰ 'ਚੋਂ ਹੈ।
ਅੱਛਾ, ਜਦੋਂ ਕੁਰਸੀਨਾਮਾ ਚੜ੍ਹਦਾ, ਪਿਤਾ ਦੀ ਮੌਤ ਹੁੰਦੀ ਹੈ ਤਾਂ ਜ਼ਮੀਨ ਹੈ ਪਤਨੀ ਤੇ ਉਹਦੇ ਬੱਚਿਆਂ 'ਚ ਵੰਡੀ ਜਾਂਦੀ।
ਉਹ ਜੀ ਸਾਨੂੰ ਪਤਾ ਨਹੀਂ ਵੀਰ ਜੀ ਉਹਨੇ ਕਿਵੇਂ ਕਰਿਆ ਬੰਦੇ ਨੇ, ਘਰੋਂ ਸਾਨੂੰ ਕੱਢ ਦਿੰਦਾ ਹੁੰਦਾ ਸੀ।
ਬੱਚਾ ਸੱਚ ਹੈ, ਸੱਚ ਹੈ, ਪਰ ਉਦੋਂ ਸਾਡੇ ਨਾਲ ਚੜ੍ਹੀ ਨਹੀਂ।
ਅੱਛਾ।
ਜੇ ਸਾਡਾ ਪਿਤਾ ਮਰਿਆ ਸਾਨੂੰ ਚੌਹੀਂ ਭੈਣ ਭਰਾਵਾਂ ਨੂੰ ਚੜ੍ਹ ਗਈ ਬੱਚਾ।
ਹੂੰ ਹੂੰ।
ਹਾਂਜੀ, ਸਾਡੇ ਨਾਲ ਨਹੀਂ ਚੜ੍ਹੀ ਬੱਚਾ। ਪਤਾ ਨਹੀਂ ਕੀ ਕੀਤਾ ਇਹ ਮੁੰਡੇ ਨੇ, ਕੀ ਨਾ ਕੋਈ ਹੋਰ ਮਾਂ ਬਣਾਈ, ਪਤਾ ਕੋਈ ਨਹੀਂ ਬੱਚਾ। ਇਹਨੇ ਕੋਈ ਚਾਰ ਸੌ ਵੀਹ ਮੁੰਡੇ ਨੇ ਕੀਤੀ, ਮੁੰਡਾ ਹੀ ਭੈੜਾ ਬੇਟਾ ਸਾਡਾ। ਹਾਂਜੀ, ਸੱਚ ਬੋਲਦੇ ਹਾਂ ਅਸੀਂ। ਜਿਹੜਾ ਲੋਭੀ ਲਾਲਚ ਹੈ, ਮਤਲਬ ਮਰਨਾ ਭੁੱਲਿਆ ਹੋਇਆ ਬੱਚਾ, ਮਰ ਹਰੇਕ ਨੇ ਜਾਣਾ, ਪਰ ਇਸ ਤਰ੍ਹਾਂ ਨਾ ਸਾਡੇ ਵਾਂਗ ਕਰਦਾ। ਅਸੀਂ ਬਹੁਤ ਉਨੀ ਪਰਦੇਸੀ ਬਣ ਕੇ ਕੋਈ ਵੀ ਆਸਰਾ ਨਹੀਂ, ਇੱਕ ਰੱਬ ਦਾ ਆਸਰਾ ਬੱਚਾ, ਜਾਂ ਤੁਹਾਡੇ ਵਰਗੇ ਸੱਚੇ ਸੁੱਚਿਆਂ ਦਾ ਕੋਈ ਆਸਰਾ ਨਹੀਂ ਸਾਨੂੰ।
ਕਿਸੇ ਵੀਰ ਜੀ ਰਿਸ਼ਤੇਦਾਰ ਨੇ ਰਾਏ ਨਹੀਂ ਕਰਾਈ, ਕਿਸੇ ਰਿਸ਼ਤੇਦਾਰ ਨੇ ਰਾਏ ਨਹੀਂ ਕਰਾਈ। ਮੈਂ ਜੇ ਕਿਸੇ ਕੋਲ ਦੁੱਖ ਰੋਣਾ, ਉਹ ਤੇਰੀ ਇੱਕ ਲੱਤ ਹੈ, ਤੂੰ ਕੀ ਕਰਨੀ ਹੈ ਜ਼ਮੀਨ, ਤੂੰ ਕੀ ਘਰ ਕੀ ਕਰਨਾ। ਮੈਂ ਕਹਿੰਦਾ ਮੈਨੂੰ ਰੱਬ ਨੇ ਹੈਂਡੀਕੈਪਟ ਕਿਉਂ ਬਣਾਇਆ? ਹੈਂਡੀਕੈਪਟ ਤਾਂ ਬੰਦਾ ਦਿਹਾੜੀ ਵੀ ਨਹੀਂ ਕਰ ਸਕਦਾ। ਕੋਈ ਮੈਨੂੰ ਕਹਿੰਦਾ ਸੀ ਤੈਨੂੰ ਸਰਸੇ ਛੱਡਿਆ ਉਹਨੇ, ਕੋਈ ਕਹਿੰਦਾ ਸੀ ਤੈਨੂੰ ਹਜ਼ੂਰ ਸਾਹਿਬ ਛੱਡਿਆ ਉਹਨੇ। ਨਹੀਂ, ਮੈਂ ਭਾਵੇਂ ਰਹਿਣਾ ਉੱਥੇ, ਮੇਰੀ ਆਤਮਾ ਇੱਥੇ ਆਲਮ ਵਾਲੇ ਰਹਿੰਦੀ ਹੈ ਜੀ।
ਹੁਣ ਫਿਰ ਤੁਹਾਡੇ ਕੋਲੇ ਗੁਜ਼ਾਰੇ ਵਾਸਤੇ ਕੀ ਹੈ?
ਦੇਖੋ ਜੀ, ਮੇਰੀ ਪੰਦਰਾਂ ਸੌ ਪੈਨਸ਼ਨ ਹੈ, ਮੈਂ ਭੈਣ ਕੋਲੇ ਰਹਿੰਦਾ। ਮੇਰੇ ਭਣੋਈਆ ਸਾਹਿਬ ਅੱਠ ਕੁ ਮਹੀਨੇ ਹੋ ਗਏ ਚੱਲ ਗਏ। ਰੋਟੀ ਪਾਣੀ ਉਹਨਾਂ ਦੇ ਘਰੋਂ ਹੀ ਖਾਂਦੇ ਹਾਂ, ਉੱਥੇ ਰਹਿੰਦੇ ਹਾਂ। ਉਹ ਸ਼ਹਿਰ ਰਹਿੰਦੇ ਆ ਜੀ। ਆਪ ਰੋਟੀ ਪਾਣੀ ਮੈਂ ਬਣਾਉਂਦਾ, ਮੇਰੇ ਭਾਣਜੇ ਮੇਰਾ ਖਰਚਾ, ਜਾਣੀ ਕਿ ਮੈਂ ਬਾਹਲਾ ਦੁੱਖ ਵੀ ਨਹੀਂ ਦਿੰਦਾ। ਪੰਦਰਾਂ ਸੌ ਰੁਪਇਆ ਮੇਰੀ ਪੈਨਸ਼ਨ ਹੈ। ਮਾਤਾ ਦਾ ਤਾਂ ਆਧਾਰ ਕਾਰਡ ਵੀ ਨਹੀਂ ਪੂਰਾ ਬਣਿਆ, ਕੋਈ ਇਹਨਾਂ ਦੀ ਪੈਨਸ਼ਨ ਨਹੀਂ ਲੱਗੀ। ਕੁੱਲ ਮਿਲਾ ਕੇ ਤਾਂ ਜੀ ਬਹੁਤ ਔਖਾ ਹੈ ਜਦੋਂ ਬੰਦੇ ਕੋਲੇ ਆਪਦਾ ਘਰ ਨਾ ਹੋਵੇ। ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਸਾਡੇ ਨਾਲ ਇੰਨਾ ਧੱਕਾ ਹੋ ਗਿਆ, ਸਾਡੀ ਕਿਸੇ ਨੇ ਰਾਏ ਨਹੀਂ ਕਰਾਈ। ਅਸੀਂ ਭਾਵੇਂ ਜਮਾਂ ਨਾ ਕੁਛ ਹੋਵੇ, ਕਮ ਸੇ ਕਮ ਇਸ ਵੀਡੀਓ ਰਾਹੀਂ ਭਾਰਤ ਦੇ ਸਿਸਟਮ ਦੀ, ਮੇਰੇ ਭਰਾ ਦੀ, ਸਾਰੀ ਦੁਨੀਆਂਦਾਰੀ ਦੇ ਵਿੱਚ ਉਹਨੇ ਜੋ ਕੀਤਾ ਹੈ ਸਾਡੇ ਨਾਲ, ਉਹ ਤਾਂ ਸਾਹਮਣੇ ਆਊਗਾ ਨਾ। ਇਹਦੇ 'ਚ ਕਾਨੂੰਨ ਦੀ ਵੀ ਬੇਇੱਜ਼ਤੀ ਹੈ। ਉਹਨੇ ਕਾਨੂੰਨ ਨੂੰ ਧੋਖਾ ਦਿੱਤਾ, ਉਹਨੇ ਕਾਨੂੰਨ ਨਾਲ ਬਹੁਤ ਵੱਡੀ ਚਲਾਕੀ ਕਰੀ ਹੈ। ਦੇਖੋ, ਅਨਪੜ੍ਹ ਬੰਦਾ ਹੈ, ਉਹਨੂੰ ਕਿਹਨੇ ਇੰਨਾ ਕੁਛ ਸਿਖਾਇਆ? ਅਸੀਂ ਕਹਿੰਦੇ ਵੀ ਜਿਵੇਂ ਜਿਵੇਂ ਉਹਨੇ ਜ਼ਮੀਨ ਨਾ ਕਰਵਾਈ ਹੈ, ਘਰ ਉਹਨੇ ਕਿਉਂ ਵੇਚਿਆ? ਘਰ 'ਚ ਉਹਨੇ ਕੱਖ ਨਹੀਂ ਦਿੱਤਾ। ਇਕੱਲਾ ਘਰ ਛੱਡ ਦਿੰਦਾ, ਮੈਨੂੰ ਕੋਈ ਦੁੱਖ ਨਹੀਂ ਸੀਗਾ ਜੀ। ਮੈਂ ਅੱਠ ਸਾਲ ਹੋ ਗਏ ਉਹਨੂੰ ਦੇਖਿਆ ਨਹੀਂ ਗਾ, ਠੀਕ ਹੈ ਜੀ। ਉਹ ਕਹਿੰਦਾ ਤੁਸੀਂ ਲੱਗਦੇ ਕਿਉਂ ਘਰ ਦੇ, ਸਾਥੋਂ ਚੌਗਣਾ ਕੰਮ ਕਰਵਾਉਂਦਾ। ਇੱਕ ਵਾਰੀ ਜੋ ਸਾਨੂੰ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਘਰੋਂ ਕੱਢਿਆ, ਅਸੀਂ ਦੁਬਾਰੇ ਆ ਗਏ। ਫੇਰ ਇਹਨੇ ਕੀ ਕਰਿਆ, ਮੰਜੇ ਵੀ ਲੁਕੋ ਤੇ, ਖੰਡ ਚਾਹ ਵੀ ਅੰਦਰ ਲੁਕੋ ਦਿੰਦਾ ਸੀ, ਇੱਥੋਂ ਤਾਈਂ ਕਿ ਤਵਾ ਵੀ ਲੁਕੋ ਦਿੰਦਾ ਸੀਗਾ। ਅਸੀਂ ਥੱਲੇ ਪੈਂਦੇ ਰਹੇ ਹਾਂ ਜੀ। ਫੇਰ ਮੇਰੇ ਪਿਓ ਨੂੰ ਤਾਂ ਉਹਨੇ ਜਾਣੀ ਕਿ ਕੰਮ ਉਹ ਤੋਂ ਵੱਧ ਕਰਾਉਂਦਾ, ਕੁੱਟਦਾ ਮਾਰਦਾ ਉਹਨੂੰ ਵੀ। ਫਿਰ ਉਹਦਾ ਇਹਨੇ ਚੂਕਣਾ ਤੋੜਿਆ, ਠੀਕ ਹੈ ਜੀ। ਫਿਰ ਪਿੰਡ 'ਚ ਦੋ ਮੁੰਡਿਆਂ ਨੇ, ਇੱਕ ਸੁੱਖਾ ਹੈ ਮੁੰਡਾ, ਉਹਨੇ ਸਾਂਭਿਆ ਮੇਰੇ ਪਿਓ ਨੂੰ, ਇੱਕ ਮੇਰੇ ਸਕੇ ਚਾਚੇ ਦੇ ਮੁੰਡੇ ਬੂਟੇ ਨੇ ਸਾਂਭਿਆ। ਮੇਰਾ ਪਿਓ ਵੀ ਰੁਲ ਕੇ ਮਰਿਆ ਜੀ।
ਅਤੇ ਹੁਣ ਚਾਚੇ ਤਾਏ ਹੋਰ ਕਿੰਨੇ ਕੁ, ਉਹ ਕੋਈ ਨਹੀਂ ਤੁਹਾਡੀ ਸਹਾਇਤਾ ਕਰਦਾ?
ਕੋਈ ਨਹੀਂ ਵੀਰ ਜੀ, ਕੋਈ ਕਿਸੇ ਦੇ ਬਦਲੇ ਬੋ ਬੋਲਦਾ।
ਤੁਰ ਗਏ ਬੱਚਾ ਰੱਬ ਘਰ, ਹੁਣ ਤਾਂ ਰੱਬ ਘਰ ਤੁਰ ਗਏ ਸਾਰੇ, ਹੈ ਨਹੀਂ ਕੋਈ ਹੁਣ ਤਾਂ। ਮੁੰਡਾ ਹੀ ਆ ਸਾਡੇ ਦਿਓਰ ਦਾ, ਹੋਰ ਕੋਈ ਨਹੀਂ ਬੇਟਾ। ਦਰਾਣੀ ਵੀ ਚਲੀ ਗਈ। ਬੱਚਾ ਬਸ ਕਰਾਈ ਨਹੀਂ ਸਕਿਆ ਨੇ ਸਾਡੀ ਰਾਏ, ਆਪਾਂ ਸੱਚ ਬੋਲਦੇ ਹਾਂ, ਕਰਾਈ ਨਹੀਂ। ਉਹਨਾਂ ਦੇ ਫਰੇਲ ਕੇ ਅਸੀਂ ਜਾਂਦੇ ਜਦੋਂ ਲੜਦਾ ਵੀ ਸਾਡੇ ਨਾਲ ਤਾਰ ਲੜਦਾ ਵੀ ਸਾਰਾ ਪਰਿਵਾਰ ਉਹਨਾਂ ਦਾ ਕਹਿੰਦਾ ਆਖਾਂਗੇ ਭਾਈ ਜ਼ਰੂਰ ਆਖਾਂਗੇ ਕਿਉਂ ਲੜਦਾ। ਹੁਣ ਉਹਨਾਂ ਨੇ ਤਾਂ ਲੈਣਾ ਸੀ ਸਾਡਾ ਘਰ, ਕਹਿੰਦੇ ਹੀ ਨਹੀਂ ਸੀ ਉਹਨਾਂ ਉਹਨੂੰ ਕਹਿੰਦੇ ਨਹੀਂ ਸੀ ਮੂਰਖ ਨੂੰ, ਸਾਡੇ ਮੂੰਹ 'ਤੇ ਕਹਿ ਦਿੰਦੇ, ਸਾਨੂੰ ਕੱਢ ਦਿੰਦਾ ਫੇਰ ਆ ਜਿਓ ਅਤੇ ਜ਼ਰੂਰ ਇਹਨੂੰ ਅਸੀਂ ਆਖਾਂਗੇ ਕਮਲਾ ਹੈ ਤਾਂ ਫਲਾਨਾ ਧਮਕਾ। ਸਾਨੂੰ ਤਾਂ ਬੇਟਾ ਉਦੋਂ ਪਤਾ ਲੱਗਾ ਜਦੋਂ ਥਾਂ ਲੈ ਲਿਆ। ਥਾਂ ਵੀ ਸਸਤਾ ਹੀ ਲੈ ਲਿਆ, ਅੱਠ ਲੱਖ ਪਤਾ ਨਹੀਂ ਬਾਰਾਂ ਹਜ਼ਾਰ ਦਾ, ਇੰਨਾ ਕੁ ਲੈ ਲਿਆ ਬੱਚਾ ਦੋ ਕਨਾਲਾਂ।
ਵੀਰ ਜੀ, ਮਾਤਾ ਦਾ ਨਾ ਪੂਰਾ ਦਿਮਾਗ ਕੰਮ ਕਰਦਾ ਨਹੀਂ, ਭੁੱਲ ਜਾਂਦੇ। ਸੋਲਾਂ ਲੱਖ ਵੀਹ ਹਜ਼ਾਰ ਦਾ ਲਿਆ ਉਹਨਾਂ ਨੇ ਘਰ।
ਨਹੀਂ, ਕਨਾਲ ਦੇ ਹਿਸਾਬ ਨਾਲ ਤਾਂ ਫਿਰ ਦੋ ਕਨਾਲਾਂ ਉਹਨਾਂ ਦੀਆਂ ਹੀ ਹੋ ਗਈਆਂ। ਦਿਮਾਗ ਤਾਂ ਉਹਨਾਂ ਦਾ ਸਹੀ ਕਰਦਾ ਮੈਨੂੰ ਲੱਗਦਾ, ਤੁਸੀਂ ਥੋੜ੍ਹਾ ਜਿਹਾ ਵੱਧ ਕੈਲਕੂਲੇਟ ਕਰਦੇ ਹੋ।
ਅੱਛਾ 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 ਜੀ। ਸਾਰਾ ਜੀ ਉਹਨਾਂ ਨੇ ਸੋਲਾਂ ਲੱਖ ਵੀਹ ਹਜ਼ਾਰ ਦਾ ਘਰ ਲਿਆ ਸਾਡਾ ਬਣਿਆ ਬਣਾਇਆ। ਉਹ ਘਰ ਮੇਰੇ ਬਹੁਤ ਚੁੱਭਦਾ ਜੀ। ਉਹ ਘਰ ਤਾਂ ਮੈਂ ਇਹ ਵੀ ਚਾਹੁੰਦਾ ਵੀ ਜੇ ਮੈਨੂੰ ਇਨਸਾਫ ਨਾ ਮਿਲਿਆ ਨਾ, ਤਾਂ ਮੈਂ ਰੱਬ ਨੂੰ ਕਹਿੰਦਾ ਵੀ ਮੇਰੀ ਆਤਮਾ ਨੂੰ ਸ਼ਾਂਤੀ ਨਾ ਮਿਲੇ, ਮੈਂ ਪ੍ਰੇਤ ਬਣ ਕੇ ਉਸ ਘਰੇ ਆਵਾਂ। ਇੰਨਾ ਮੇਰਾ ਉਸ ਘਰ ਨਾਲ ਮੋਹ ਹੈ ਜੀ।
ਬਹੁਤ ਮੋਹ ਹੁੰਦਾ ਜੀ ਮੈਨੂੰ ਘਰ ਦਾ। ਇਕੱਲਾ ਸਾਨੂੰ ਘਰ ਛੱਡ ਦਿੰਦਾ ਨਾ, ਸਾਨੂੰ ਕੋਈ ਗ- ਗਿਲਾ ਸ਼ਿਕਵਾ ਨਹੀਂ ਉਸ 'ਤੇ।
ਹੁਣ ਹੁਣ ਕੀ ਚਾਹੁੰਦੇ ਹੋ ਅਤੇ ਕੀ ਕਰਨਾ ਚਾਹੁੰਦੇ ਹੋ ਅੱਗੇ?
ਇੱਕ ਤਾਂ ਵੀਰ ਜੀ ਮੈਂ ਕਹਿੰਦਾ ਵੀ ਮੈਨੂੰ ਸਾਵਾਂ ਘਰ ਸਾਡਾ ਹਰ ਹਾਲਤ ਵਾਪਸ ਮਿਲੇ, ਚਾਹੇ ਅਸੀਂ ਚਾਰ ਸਾਲ ਰਹਿ ਗਏ, ਚਾਹੇ ਪੰਜ ਸਾਲ, ਚਾਹੇ ਦਸ ਸਾਲ। ਠੀਕ ਹੈ ਜੀ, ਹੁਣ ਪਤਾ ਜ਼ਿੰਦਗੀ ਟੱਪ ਗਈ, ਜ਼ਿਆਦਾ ਥੋੜ੍ਹੀ ਰਹੇਗੀ, ਪਰ ਉਸ ਘਰੇ ਪ੍ਰਾਣ ਤਿਆਗਣੇ। ਇੱਕ ਅਸੀਂ ਕਹਿੰਦੇ ਉਹਨੂੰ ਸਜ਼ਾ ਵੀ ਹਰ ਹਾਲਤ ਮਿਲੇ। ਹੁਣ ਕਿਵੇਂ ਕਿਵੇਂ ਕੀ ਤਾਣਾ ਪੇਟਾ ਬੁਣ ਕੇ ਕੌਣ ਇਹਨੂੰ ਸਿਖਾਉਂਦਾ ਸੀਗਾ, ਕਿਵੇਂ ਕਿਵੇਂ ਇਹਨੇ ਸਾਰਾ ਕੁਛ ਕਰਿਆ, ਕੀ ਇਹਨੂੰ ਕਿਹਨੇ ਕਿਹਨੇ ਇਹਦਾ ਸਾਥ ਦਿੱਤਾ, ਸਾਰੀ ਜਾਂਚ ਭੋਰਾ ਭੋਰਾ ਹੋਵੇ। ਇਕੱਲੇ ਦਾ ਇਕੱਲਾ ਉਹ ਸਾਰੇ ਕੁਛ ਦਾ ਮਾਲਕ ਕਿਵੇਂ ਬਣ ਗਿਆ? ਉਹ ਕਹਿੰਦਾ ਹੁੰਦਾ ਸੀ, ਤਰਕ ਇਹ ਦਿੰਦਾ ਸੀ ਵੀ ਮੈਂ ਕੰਮ ਕਰਦਾ। ਦੇਖੋ ਮੈਂ ਹੈਂਡੀਕੈਪਟ ਹਾਂ, ਮੈਂ ਤਾਂ ਘਰੇ ਬਹੁਤ ਕੰਮ ਕਰਾਉਂਦਾ ਸੀਗਾ। ਮੈਂ ਆਪਦੀ ਭੈਣ ਦੇ ਘਰੇ ਵੀ ਜਿੰਨਾ ਹੁੰਦਾ ਸੀ ਮੈਂ ਕੰਮ ਕਰਦਾ ਰਿਹਾ, ਪਰ ਕਦੇ ਮੇਰੇ ਭਣੋਈਏ ਨੇ, ਮੇਰੇ ਭਾਣਜਿਆਂ ਨੇ, ਮੇਰੀ ਭਾਣਜੀ ਨੇ, ਮੇਰੀ ਭੈਣ ਨੇ ਕਦੇ ਮੈਨੂੰ ਐਂ ਨਹੀਂ ਕਿਹਾ ਸੀ ਵੀ ਆਹ ਨਹੀਂ ਇੱਥੋਂ ਨਹੀਂ ਉਹ ਕੰਮ ਕਰ। ਉੱਥੇ ਮੈਂ ਜ਼ਿੰਦਗੀ ਟਪਾਈ ਹੈ, ਮੈਂ ਵਧੀਆ ਜ਼ਿੰਦਗੀ ਟਪਾ ਰਿਹਾ, ਪਰ ਮੈਨੂੰ ਯਾਦ ਘਰ ਦੀ ਬਹੁਤ ਆਉਂਦੀ ਹੈ। ਮੈਂ ਆਉਣਾ ਅਕਸਰ ਘਰੇ ਹੈ ਜੀ। ਹੁਣ ਮੇਰਾ ਉੱਥੇ ਨਾ ਦਿਲ ਨਹੀਂ ਲੱਗਦਾ ਜੀ। ਕਹਿੰਦੇ ਹੁੰਦੇ ਆ ਨਾ ਵੀ ਸਹੁਰੇ ਘਰ ਜਮਾਈ ਕੁੱਤਾ, ਭੈਣ ਕੋਲੇ ਭਰਾ ਕੁੱਤਾ, ਬਗਾਨੇ ਪਿੰਡ ਬੰਦਾ ਕਿੰਨਾ ਚੰਗਾ ਬਣ ਕੇ ਰਹਿ ਜੇ। ਅਕਸਰ ਜੀ ਪਿੰਡ ਬਗਾਨਾ ਹੀ ਹੁੰਦਾ। ਇੱਥੇ ਬਚਪਨ ਦੇ ਵਿੱਚ ਤਾਂ ਸਿਵਿਆਂ ਤੋਂ ਡਰ ਲੱਗਦਾ ਹੁੰਦਾ ਸੀ, ਹੁਣ ਪਿੰਡ ਦੇ ਸਿਵਿਆਂ ਦਾ ਵੀ ਮੋਹ ਹੁੰਦਾ ਵੀ ਇੱਥੇ ਆ ਗਏ ਆਪਦੇ ਪਿੰਡ ਹੀ ਸਿਵਿਆਂ ਸਿਵਿਆਂ ਦੇ ਵਿੱਚ ਮੱਚੇ ਸਾਡੀ ਦੇਹ ਮਾਂ ਪੁੱਤਾਂ ਦੀ।
ਸੋ ਇਹ ਕਹਾਣੀ ਤੁਹਾਡੇ ਸਾਹਮਣੇ ਹੈ, ਫੈਕਟਸ ਉਹ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ ਅਤੇ ਪਿੰਡ ਦੇ ਕੁਛ ਲੋਕ ਜਿਹੜੇ ਜਾਣਦੇ ਨੇ, ਜਿਹੜੇ ਇਹਨਾਂ ਨੂੰ ਪਹਿਚਾਣਦੇ ਆ, ਉਹਨਾਂ ਨੂੰ ਵੀ ਤੁਹਾਡੇ ਸਾਹਮਣੇ ਲਿਆਉਣੇ ਆ। ਅਤੇ ਇਨਸਾਫ ਕਿਹਨੇ ਲਿਆਉਣਾ? ਅੱਜ ਦੀ ਸਰਕਾਰ ਹੈ ਜਿਹੜੀ, ਉਹ ਵੀ ਬੜੇ ਦਾਅਵੇ ਕਰਦੀ ਹੈ, ਅਤੇ ਆਹ ਜੇ ਗੱਲ ਸਹੀ ਹੈ ਪੜਚੋਲ ਕਰੋ ਅਤੇ ਇਨਸਾਫ ਦਿਵਾਓ, ਨਹੀਂ ਤਾਂ ਫਿਰ ਭਗਤ ਸਿੰਘ ਵਰਗੀਆਂ ਪੱਗਾਂ ਬੰਨ੍ਹਣ ਵਾਲੇ ਬਹੁਤ ਪਹਿਲਾਂ ਆਏ, ਬਹੁਤ ਫੇਰ ਆਉਣਗੇ। ਇਨਸਾਫ ਚਾਹੀਦਾ, ਜੇ ਇਨਸਾਫ ਮੌਜੂਦਾ ਸਰਕਾਰ ਦਵਾ ਸਕੇ ਤਾਂ ਜ਼ਰੂਰ ਅਸੀਂ ਇਹਦੀ ਫੇਰ ਗੱਲ ਕਰਾਂਗੇ। ਬਾਈ ਜੀ, ਰਾਜਾ ਸਿੰਘ ਨੂੰ ਤੁਸੀਂ ਜਾਣਦੇ ਹੋ?
ਜਾਣਦੇ ਜੀ।
ਕੀ ਲੱਗਦਾ ਤੁਹਾਡਾ, ਇਹ ਕਿਹਦਾ ਮੁੰਡਾ ਹੈ?
ਮੇ ਚਾਚਾ ਲੱਗਦਾ ਮੇਰਾ ਤਾਂ, ਇਹ ਗੁਰਦੇਵ ਸਿੰਘ ਦਾ ਮੁੰਡਾ।
ਅੱਛਾ, ਠੀਕ ਹੈ ਜੀ। ਅਤੇ ਇਹ ਕਿੰਨੀ ਕੁ ਦੇਰ ਦਾ ਬਾਹਰ ਰਹਿੰਦਾ ਤੁਹਾਡੇ ਹਿਸਾਬ ਨਾਲ?
ਇਹ ਤਾਂ ਹੋ ਗਏ ਨੇ ਵੀਹ ਸਾਲ ਤੋਂ ਵੀ ਉੱਤੇ ਯਾਰ।
ਅੱਛਾ, ਤੁਸੀਂ ਵੀ ਜਾਣਦੇ ਹੋ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਕੌਰ ਸਿੰਘ ਮੇਰਾ ਨਾਮ।
ਨਾਂ ਕੌਰ ਸਿੰਘ ਹੈ। ਅਤੇ ਇਹਨਾਂ ਦਾ ਰਾਜੇ ਹੋਰਾਂ ਨੂੰ ਜਾਣਦੇ ਹੋ ਤੁਸੀਂ?
ਹਾਂ, ਮੇਰੇ ਤਾਏ ਦਾ ਮੁੰਡਾ।
ਅੱਛਾ ਜੀ। ਤੂੰ ਬਾਈ ਦੱਸੀ ਆਪ।
ਜਾਣਦੇ ਜੀ ਰਾਜ ਨੂੰ ਚੰਗੀ ਤਰ੍ਹਾਂ।
ਹੂੰ ਹੂੰ ਰਾਜ, ਇਹ ਇੱਥੇ ਤੂੰ ਵੀ ਤਾਸ਼ ਖੇਡਦਾ ਰਿਹਾ ਕਦੇ ਕਿ?
ਇੱਥੇ ਜੀ ਬਚਪਨ 'ਚ ਖੇਡਦੇ ਰਹੇ, ਤਾਂਸ ਤਾਂ ਨਹੀਂ ਖੇਡੀ,
ਫਿਰ
ਹੂੰ
ਉਹ ਸੂਆ ਵਗਦਾ ਹੁੰਦਾ ਸੀ, ਇੱਥੇ ਨਹਾਉਂਦੇ ਰਹੇ ਆ।
ਹੂੰ
ਆਹ ਮੇਰੇ ਟਾਹਣੇ ਵੀ ਜ਼ਿਆਦਾ ਬਚਪਨ 'ਚ ਹੀ ਟਾਹਣਾ ਵੱਢਦਾ ਸੀਗਾ, ਇੱਥੇ ਖੇਡਦੇ ਲੰਮਾ ਜਾਂਦਾ ਹੁੰਦਾ ਸੀ, ਬੜੀ ਰੌਣਕ ਹੁੰਦੀ ਸੀ ਇੱਥੇ।
ਅੱਛਾ ਅੱਛਾ ਜੀ। ਕੀ ਨਾਂ ਜੀ ਤੁਹਾਡਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ, ਤੁਸੀਂ ਕਦੋਂ ਕਦੇ ਜਾਣਦੇ ਹੋ ਇਹ ਨੌਜਵਾਨ ਨੂੰ?
ਮੈਂ ਤਾਂ ਜੀ ਚਾਲੀ ਸਾਲ ਦੇ ਜਾਣਦਾ, ਜਦੋਂ ਜੰਮਿਆ, ਸਾਡੇ ਗੁਆਂਢ ਘਰ ਸੀ।
ਅੱਛਾ। ਹੂੰ ਹੂੰ
ਮੈਂ ਤਰਵੰਜਾ ਦਾ ਹੋ ਗਿਆ ਵੀਰੇ, ਚੁਤਾਲੀ ਹੋ ਗਏ ਹੋ ਗਏ ਜੀ।
ਕੀ
ਉਹ ਚੱਲ ਜੀ।
ਹਾਂ, ਨਹੀਂ ਨਹੀਂ, ਜਾਣਦੇ ਹੀ ਆ ਕਦੋਂ।
ਹੂੰ ਕੀ ਇਹਨਾਂ ਦੇ ਡੈਡੀ ਦਾ ਨਾਂ ਕੀ ਹੈ?
ਗੁਰਦੇਵ ਸਿੰਘ।
ਐ ਵੀ ਹਾਂ, ਪਹਿਲੇ ਝੂਠ
ਹਾਂਜੀ ਬਾਈ, ਕੀ ਨਾਮ ਤੁਹਾਡਾ?
ਹਰਬੰਸ ਸਿੰਘ ਜੀ।
ਹਰਵੰਸ ਸਿੰਘ ਜੀ।
ਝੂਠ ਮਾਰੋ ਹੀ ਨਾ, ਝੂਠ।
ਇਹ ਕੀ ਜਾਣਦੇ ਹੋ ਰਾਜੇ ਬਾਰੇ?
ਇਹ ਰਾਜ ਸਿੰਘ ਹੈ ਜੀ, ਇੱਥੋਂ ਦਾ ਰਹਿਣ ਵਾਲਾ ਜੀ।
ਹੂੰ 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 ਹੂੰ
ਹਾਂ, ਸਾਡੇ ਤੋਂ ਤਾਂ ਵੱਡਾ ਹੈ।
ਹੂੰ ਹੂੰ ਠੀਕ ਹੈ ਜੀ।
ਹੂੰ।
ਆ ਕਿਹੜਾ ਅ, ਇਹਨੂੰ ਕੀ ਕਹਿੰਦੇ ਆ, ਬੋਰਡ ਵਾਲਾ?
ਥੜਾ ਬੋਰਡ ਵਾਲਾ, ਬੋਰਡ ਥੱਲੇ ਥੜਾ ਵੱਜਦਾ ਢਾਬਾ ਰੋਡ ਤੇ।
ਢਾਬਾ ਦੀ ਸੜਕ ਤੇ, ਢਾਬਾ ਰੋਡ ਤੇ,
ਆਹੋ, ਪ- ਦੋ ਤਿੰਨ ਦੋ ਤਿੰਨ ਪੱਕੇ ਟਿਕਾਣੇ ਹੁੰਦੇ ਆ ਪਿੰਡਾਂ 'ਚ ਬਸ।
ਬਸ
ਹੂੰ ਹੂੰ।
ਢਾਬਾ ਰੋਡ ਤੇ।
ਢਾਬਾ ਰੋਡ ਤੇ ਬੋਰਡ ਵਾਲਾ ਥੜਾ।